ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਗੱਲ ਕਰਾਂਗੇ ਭਾਗ ਦੂਜਾ, ਮੁਲਤਾਨ ਦੀ ਜੰਗ, ਕਿਵੇਂ ਸਿੱਖ ਫੌਜਾਂ ਨੇ ਮੁਲਤਾਨ ਦਾ ਕਿਲ੍ਹਾ ਜਿੱਤਿਆ। ਦੱਸਿਆ ਜਾਂਦਾ ਹੈ ਕਿ ਫਿਰ ਉੱਥੇ ਚੰਦਰਮੁਖੀ, ਸੂਰਜਮੁਖੀ ਅਤੇ ਭੰਗਿਆਂ ਵਾਲੀ ਤੋਪ ਅਤੇ ਕੁਝ ਤੋਪਾਂ ਲਹਿਣਾ ਸਿੰਘ ਮਜੀਠੀਆ ਨੇ ਤਿਆਰ ਕੀਤੀਆਂ ਸੀ, ਜਿਵੇਂ ਕਿ ਫਤਿਹ ਜੰਗ ਅਤੇ ਜ਼ਫਰ ਜੰਗ। ਦੱਸਿਆ ਜਾਂਦਾ ਹੈ ਕਿ ਤੋਪਚੀ ਨੇ ਇਹ ਸਾਰੀਆਂ ਤੋਪਾਂ ਇੱਕ ਜਗ੍ਹਾ ਬੀੜ ਦਿੱਤੀਆਂ। ਤੋਪਚੀ ਨੇ ਕਿਹਾ ਕਿ ਜੇਕਰ ਵੀਹ ਕੁ ਗੋਲੇ ਆਪਾਂ ਇੱਕ ਜਗ੍ਹਾ ਮਾਰਾਂਗੇ ਤੇ ਕੰਧ ਵਿੱਚ ਪਾੜ ਪਾਇਆ ਜਾ ਸਕਦਾ ਹੈ, ਪਰ ਸਵਾਲ ਇਹ ਕਿ ਅੰਦਰ ਕੌਣ ਜਾਵੇਗਾ। ਦੱਸਿਆ ਜਾਂਦਾ ਹੈ ਕਿ ਉੱਥੇ ਅਕਾਲੀ ਫੂਲਾ ਸਿੰਘ ਦਾ ਜੱਥਾ ਖੜ੍ਹਾ ਸੀ ਤੇ ਅਕਾਲੀ ਫੂਲਾ ਸਿੰਘ ਨੇ ਕਿਹਾ ਕਿ ਅੰਦਰ ਮੈਂ ਜਾਵਾਂਗਾ। ਦੱਸਿਆ ਜਾਂਦਾ ਹੈ ਕਿ ਤੋਪਚੀ ਨੇ ਪਹਿਲਾ ਗੋਲਾ ਚਲਾਇਆ ਤੇ ਸਿੱਖਾਂ ਦੇ ਚਿਹਰੇ ਤੇ ਨੂਰ ਆ ਗਿਆ। ਜਦੋਂ ਦੂਜਾ ਗੋਲਾ ਚਲਾਇਆ ਤੇ ਸਾਰਾ ਮੁਲਤਾਨ ਕੰਬ ਉੱਠਿਆ। ਜਦੋਂ ਤੀਜਾ ਗੋਲਾ ਚਲਾਇਆ ਤੇ ਤੋਪ ਦਾ ਪਹੀਆ ਟੁੱਟ ਕੇ ਡਿੱਗ ਗਿਆ। ਉੱਥੇ ਇੱਕ ਸੂਹੀਆ ਖੜ੍ਹਾ ਸੀ ਜਿਸ ਦਾ ਨਾਂ ਅਹਿਮਦ ਗਿਲਾਨੀ ਸੀ। ਉਸਨੇ ਆਪਣੀ ਕਿਤਾਬ ਵਿੱਚ ਲਿਖਿਆ ਸੀ ਕਿ ਉੱਥੇ ਭਗਦੜ ਮੱਚ ਗਈ ਤੇ ਉਹ ਸਾਰੇ ਸਿੱਖ ਇੱਧਰ ਉੱਧਰ ਭੱਜਣ ਲੱਗੇ, ਤੇ ਜਦੋਂ ਉਹ ਕਹਿੰਦਾ ਕਿ ਮੈਂ ਅੱਗੇ ਹੋ ਕੇ ਵਧਿਆ, ਮੈਂ ਉੱਥੇ ਇੱਕ ਸਿੱਖ ਨੂੰ ਪੁੱਛਿਆ ਕਿ ਕੀ ਗੱਲ ਹੋ ਗਈ, ਤੇ ਉਸ ਸਿੱਖ ਨੇ ਕਿਹਾ ਕਿ ਸਾਨੂੰ ਇਸ ਤੋਪ ਤੇ ਬੜਾ ਮਾਣ ਸੀ, ਪਰ ਹੁਣ ਇਹ ਪਹੀਆ ਟੁੱਟ ਗਿਆ ਤੇ ਹੁਣ ਮੌਕੇ ਤੇ ਮੁਰੰਮਤ ਨਹੀਂ ਕੀਤੀ ਜਾ ਸਕਦੀ। ਉਹ ਸਿੱਖ ਨੇ ਉਸ ਨੂੰ ਦੱਸਿਆ ਕਿ ਜੇਕਰ ਹੁਣ ਤੋਪ ਚਲਾਉਣੀ ਹੈ ਤੇ ਇੱਕ ਸਿੱਖ ਨੂੰ ਤੋਪ ਦੇ ਹੇਠ ਆਪਣਾ ਮੋਢਾ ਦੇਣਾ ਪਵੇਗਾ। ਜਿਹੜਾ ਵੀ ਸਿੱਖ ਤੋਪ ਹੇਠ ਮੋਢਾ ਦੇਵੇਗਾ, ਉਹ ਤੁੰਬਾ ਤੁੰਬਾ ਹੋ ਕੇ ਉਤਾਂਹ ਨੂੰ ਉੱਡ ਜਾਵੇਗਾ, ਕਿਉਂਕਿ ਤੋਪ ਦੇ ਵਿੱਚ ਲਗਭਗ ਇੱਕੀ ਕਿਲੋ ਬਰੂਦ ਪੈਂਦਾ ਸੀ, ਜਿਸ ਕਾਰਨ ਤੋਪ ਦੀ ਰੀਕੋਲਿੰਗ ਬੜੀ ਸੀ। ਉਹ ਆਪਣੀ ਕਿਤਾਬ ਵਿੱਚ ਲਿਖਦਾ ਹੈ ਕਿ ਸਿੱਖ ਸ਼ਹਾਦਤ ਦੀਆਂ ਗੱਲਾਂ ਬਹੁਤ ਕਰਦੇ ਆ, ਪਰ ਅਸਲ ਵਿੱਚ ਹੁਣ ਵੇਖਿਆ ਜਾਵੇਗਾ। ਉਹ ਆਪਣੀ ਕਿਤਾਬ ਵਿੱਚ ਲਿਖਦਾ ਹੈ ਕਿ ਸਿੱਖ ਇੱਕ ਦੂਜੇ ਨੂੰ ਖਿੱਚ ਧੂਹ ਕਰਦੇ ਸੀ, ਕਿਉਂਕਿ ਉਹ ਕਹਿੰਦੇ ਸੀ ਪਹਿਲਾਂ ਮੋਢਾ ਮੈਂ ਦੇਣਾ, ਉਹ ਕਹਿੰਦਾ ਪਹਿਲਾਂ ਮੋਢਾ ਮੈਂ ਦੇਣਾ। ਅਖੀਰ ਦੇ ਵਿੱਚ ਸਿੱਖਾਂ ਦਾ ਲੀਡਰ ਉੱਠਦਾ ਹੈ ਤੇ ਉਹ ਸਿੱਖਾਂ ਨੂੰ ਕਹਿੰਦਾ ਕਿ ਤੁਹਾਡਾ ਲੀਡਰ ਕੌਣ ਹੈ? ਤੇ ਸਿੱਖ ਕਹਿੰਦੇ ਹਨ ਕਿ ਤੁਸੀਂ ਹੋ। ਤੇ ਉਹ ਕਹਿੰਦਾ ਹੈ ਜਿਹਨੇ ਜਿਹਨੇ ਮੋਢਾ ਦੇਣਾ ਹੈ ਤੇ ਉਹ ਮੇਰੇ ਪਿੱਛੇ ਲੱਗ ਜਾਓ, ਪਹਿਲਾਂ ਮੋਢਾ ਮੈਂ ਦੇਵਾਂਗਾ। ਦੱਸਿਆ ਜਾਂਦਾ ਹੈ ਕਿ ਉੱਥੇ ਲਗਭਗ ਤੇਰਾਂ ਸਿੱਖਾਂ ਨੇ ਸ਼ਹਾਦਤਾਂ ਪਾਈਆਂ। ਸੈਯਦ ਗਿਲਾਨੀ ਲਿਖਦਾ ਹੈ ਕਿ ਇੰਨੀ ਬਹਾਦਰ ਕੌਮ ਮੈਂ ਕਦੇ ਨਹੀਂ ਵੇਖੀ ਜਿਨ੍ਹਾਂ ਨੂੰ ਇੰਨੀ ਸ਼ਹਾਦਤ ਦੇਣ ਦਾ ਚਾਅ ਹੋਵੇ। ਉਹ ਲਿਖਦਾ ਹੈ ਕਿ ਇੱਕ ਵਾਰੀ ਤਾਂ ਮੇਰਾ ਵੀ ਜੀਅ ਕੀਤਾ ਕਿ ਜਾ ਕੇ ਮੈਂ ਵੀ ਮੋਢਾ ਦੇ ਦੇਵਾਂ, ਪਰ ਉਹ ਲਿਖਦਾ ਹੈ ਕਿ ਪਰ ਇਹਨਾਂ ਦੀ ਬਹਾਦਰੀ ਕੌਣ ਲਿਖੇਗਾ। ਦੱਸਿਆ ਜਾਂਦਾ ਹੈ ਕਿਲ੍ਹੇ ਦੀ ਕੰਧ ਨੂੰ ਪਾੜ ਪਾ ਦਿੱਤਾ ਗਿਆ ਤੇ ਫਿਰ ਅਕਾਲੀ ਫੂਲਾ ਸਿੰਘ ਪਹਿਲਾਂ ਆਪਣੇ ਜਥੇ ਨੂੰ ਲੈ ਕੇ ਗਏ ਤੇ ਉਸ ਦੇ ਮਗਰੋਂ ਹਰੀ ਸਿੰਘ ਨਲੂਆ, ਖੜਕ ਸਿੰਘ ਅਤੇ ਪੰਜ ਹੱਥਾ ਚਲੇ ਗਏ। ਅਗਲੇ ਭਾਗ ਵਿੱਚ ਆਪਾਂ ਗੱਲ ਕਰਾਂਗੇ ਕਿਵੇਂ ਇਹਨਾਂ ਬਹਾਦਰ ਯੋਧਿਆਂ ਨੇ ਜੰਗ ਲੜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।